ਦਾ ਪ੍ਰਦੀਪ ਜੇ ਪਹਿਲੀਆਂ ਤਿੰਨ ਗੇਂਦਾਂ ਤੇ ਤਿੰਨ ਛੱਕੇ ਮਾਰਦਾ, ਹੈਰੀ ਕਹਿੰਦਾ ਸਾਡੇ ਵਾਲਾ ਵੀ ਰੁਪਈਆ। ਲੈ ਵੀ ਸਫੀਪੁਰੀਆ ਪੰਜ ਸੌ ਆ ਨੌਜਵਾਨਾਂ, ਜੇ ਪਹਿਲੀਆਂ ਤਿੰਨ ਗੇਂਦਾਂ ਤੇ ਤਿੰਨ ਛੱਕੇ ਜਗਰਾਉਂ ਦਾ ਪ੍ਰਦੀਪ ਮਾਰਦਾ ਤੇ ਰੁਪਈਆ ਕਹਿੰਦੇ ਪੰਜ ਸੌ ਜਿਹੜਾ ਦਿੱਤਾ ਜਾਣਾ ਮੇਰੇ ਵੀਰੋ। ਪਹਿਲੇ ਓਵਰ ਦੀ ਸ਼ੁਰੂਆਤ ਕਰਦੇ ਨੇ ਆਹ ਖਿਡਾਰੀ ਕਹਿੰਦੇ ਕੈਥਲ ਜ਼ਿਲ੍ਹੇ ਦਾ ਮੁੰਡਾ ਕਹਿੰਦੇ ਗੋਲੂ ਹੈ, ਸਿਰਟੇ ਦੀ ਧਰਤੀ ਦਾ ਨੌਜਵਾਨ, ਜਿਹੜੇ ਨੌਜਵਾਨ ਨੇ ਕਹਿੰਦੇ ਪਹਿਲੀ ਵਾਰ ਪਾਉਣੀ ਹੈ। ਆਓ ਸਾਹਮਣੇ ਗੱਲਾਂ ਟਿਕਾਣੇ। ਹਾਂ, ਤੇ ਜਿਹੜਾ ਖਿਡਾਰੀ ਪ੍ਰਦੀਪ ਨੂੰ ਆਊਟ ਕਰੇਗਾ ਉਹਦੇ ਲਈ ਵੀ ਪੰਜ ਸੌ ਮੇਰੇ ਵੀਰੋ। ਲਓ ਟੱਕਰ ਵੱਡੀ ਹੈ ਸਿਰਟੇ ਦਾ ਗੋਲੂ ਤੇ ਦੂਜੇ ਪਾਸੇ ਪਹਿਲੀ ਤੇ ਪਹਿਲੀ ਤੇ ਛੱਕਾ ਵੱਜ ਗਿਆ ਬਾਹੂ ਜਗਰਾਉਂ ਵਾਲਿਆ। ਆਓ ਗੱਲ ਰਾਤੀ ਟਿਕਾਣੇ ਮੁੰਡੇ ਨੇ। ਇੱਕ ਮਿੰਟ ਜੀਤੀ, ਇੱਕ ਮਿੰਟ ਬੱਚਿਆਂ ਨੂੰ ਕੱਢ ਦੋ ਯਾਰ ਬਈ ਹੈਰੀ।